ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। OSM ART channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਹੋਰ ਨਵਾਂ ਡਿਜ਼ਾਈਨ ਲੈ ਕੇ ਤੇ ਬਹੁਤ ਸੋਹਣਾ ਡਿਜ਼ਾਈਨ ਲੈ ਕੇ ਆਈ ਹਾਂ। ਇਸ ਡਿਜ਼ਾਈਨ ਨੂੰ ਆਪਾਂ ladies koti ਤੇ, ਜੈਕਟ ਤੇ, ਕਿਤੇ ਫਰੋਕ ਤੇ, ਜਿੱਥੇ ਮਰਜ਼ੀ ਪਾ ਸਕਦੇ ਹਾਂ। ਬਹੁਤ ਹੀ ਸੋਹਣਾ ਡਿਜ਼ਾਈਨ ਆ ਤੇ ਚਾਰ ਸਿਲਾਈਆਂ ਦਾ ਟੋਟਲ ਡਿਜ਼ਾਈਨ ਆ। ਚਾਰ ਸਿਲਾਈਆਂ ਵਿੱਚ ਬਣ ਕੇ ਰੈਡੀ ਹੋ ਜਾਂਦਾ ਆ। ਤੇ ਇਸ ਡਿਜ਼ਾਈਨ ਨੂੰ ਬਣਾਉਣ ਵਾਸਤੇ 8-8 ਦੇ ਹਿਸਾਬ ਨਾਲ ਕੁੰਡੇ ਲੈਣੇ ਪੈਂਦੇ ਨੇ, ਦੋ ਕੁੰਡੇ ਵਾਧੂ ਚਾਹੀਦੇ ਨੇ। ਤੇ ਡਿਜ਼ਾਈਨ ਵੈਸੇ ਸਿਰਫ ਇੱਕ ਸਿਲਾਈ ਵਿੱਚ ਹੀ ਬਣਦਾ ਆ, ਤਿੰਨ ਸਿਲਾਈਆਂ ਜਿਹੜੀਆਂ ਉਹ ਉਲਟੀਆਂ ਸਿੱਧੀਆਂ ਹੀ ਬਣਨੀਆਂ ਨੇ। ਤੇ ਹੁਣ ਸਿੱਧੀ ਸਾਈਡ ਤੋਂ ਆਪਾਂ ਡਿਜ਼ਾਈਨ ਸ਼ੁਰੂ ਕਰਾਂਗੇ। ਡਿਜ਼ਾਈਨ ਦੀ ਪਹਿਲੀ ਸਿਲਾਈ ਜਿਹੜੀ ਆ ਉਹ ਬਿਲਕੁਲ ਸਿੱਧੀ ਸਿੱਧੀ ਬਣਨੀ ਆ। ਪਹਿਲੀ ਸਿਲਾਈ ਆਪਾਂ ਪੂਰੀ ਸਿੱਧੀ ਸਿੱਧੀ ਬਣਾ ਲੈਣੀ ਆ। ਬਹੁਤ ਹੀ ਸੋਹਣਾ ਡਿਜ਼ਾਈਨ ਲੱਗਦਾ ਹੈ। ਤੁਸੀਂ ਲੇਡੀਜ਼ ਦੇ ਕਿਸੇ ਵੀ ਕੋਟੀ ਸਵੈਟਰ ਦੇ ਬਣਾ ਕੇ ਰੈਡੀ ਕਰ ਸਕਦੇ ਜੀ। ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਪਸੰਦ ਆਏ ਤੇ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਕੇ ਦੱਸਣਾ ਡਿਜ਼ਾਈਨ ਕਿਸ ਤਰ੍ਹਾਂ ਦਾ ਲੱਗਾ ਆ। ਤੇ ਜੇਕਰ ਡਿਜ਼ਾਈਨ ਸੋਹਣਾ ਲੱਗੇ ਤੇ ਅੱਗੇ ਵੀ ਸ਼ੇਅਰ ਜ਼ਰੂਰ ਕਰਨਾ। ਡਿਜ਼ਾਈਨ ਦੀ ਪਹਿਲੀ ਸਿਲਾਈ ਆ ਪੂਰੀ ਸਿੱਧੀ ਸਿੱਧੀ ਬਣਾ ਲਈ ਆ। ਤੇ ਇਸ ਡਿਜ਼ਾਈਨ ਨੂੰ ਭਾਵੇਂ ਤੁਸੀਂ ਬਰੀਕ ਵੂਲ ਤੇ ਬਣਾਓ ਜਾਂ ਮੋਟੀ ਵੂਲ ਤੇ ਬਣਾਓ, ਕਿਤੇ ਵੀ ਬਣਾ ਸਕਦੇ ਜੀ। ਹੁਣ ਆ ਗਏ ਹਾਂ ਦੂਸਰੀ ਸਿਲਾਈ ਤੇ ਉਲਟੇ ਪਾਸੇ। ਪੂਰੀ ਸਿਲਾਈ ਜਿਹੜੀ ਆਪਾਂ ਉਲਟੀ ਉਲਟੀ ਬਣਾ ਲੈਣੀ ਆ। ਤੇ ਨੀਚੇ ਤੁਸੀਂ ਬਾਰਡਰ ਜ਼ਰੂਰ ਬਣਾ ਲਓ। ਕੋਈ ਬਾਰਡਰ ਬਣਾਉਣ ਤੋਂ ਬਾਅਦ ਹੀ ਡਿਜ਼ਾਈਨ ਸ਼ੁਰੂ ਕਰੋ। ਕੋਈ ਵੀ ਤੁਸੀਂ ਬਾਰਡਰ ਬਣਾ ਸਕਦੇ ਕਿਸੇ ਵੀ ਤਰੀਕੇ ਦਾ। ਤੇ ਜੇਕਰ ਬਾਰਡਰ ਤੁਸੀਂ ਨਹੀਂ ਬਣਾਉਣਾ ਤੇ ਇਹਦੇ ਨੀਚੇ ਫਿਰ ਤੁਸੀਂ ਮੋਟੇ ਜਿਹੜੇ ਕੁੰਡੇ ਹੁੰਦੇ ਨੇ ਉਹ ਪਾ ਲਓ। ਮੋਟੇ ਕੁੰਡੇ ਪਾਉਣ ਦੇ ਨਾਲ ਵੀ ਜਿਹੜਾ ਇਹ ਸੋਹਣਾ ਲੱਗੇਗਾ, ਕਿਉਂਕਿ ਇਸ ਦੇ ਨੀਚੇ ਥੋੜ੍ਹੇ ਥੋੜ੍ਹੇ ਕਟਾਂ ਬਣ ਜਾਂਦੇ ਨੇ। ਦੂਸਰੀ ਸਿਲਾਈ ਜਿਹੜੀ ਪੂਰੀ ਆਪਾਂ ਉਲਟੀ ਉਲਟੀ ਬਣਾ ਲਈ ਆ। ਇਹ ਸਾਡੀ ਦੂਸਰੀ ਸਿਲਾਈ ਬਣ ਗਈ ਹੁਣ ਉਲਟੀ ਉਲਟੀ। ਹੁਣ ਆ ਗਏ ਹਾਂ ਤੀਸਰੀ ਸਿਲਾਈ ਤੇ। ਤੀਸਰੀ ਸਿਲਾਈ ਤੁਸੀਂ ਧਿਆਨ ਨਾਲ ਵੇਖਣੀ, ਇੱਥੇ ਆਪਾਂ ਡਿਜ਼ਾਈਨ ਬਣਾਵਾਂਗੇ। ਮੈਂ ਵੂਲ ਜਿਹੜੀ ਹੈ ਡਬਲ ਕੀਤੀ ਹੋਈ ਹੈ ਕਿਉਂਕਿ ਬਹੁਤ ਜ਼ਿਆਦਾ ਬਰੀਕ ਹੈ ਤੇ ਇਹਦੇ ਉੱਪਰ ਡਿਜ਼ਾਈਨ ਜਿਹੜਾ ਬਣਿਆ ਹੋਇਆ ਵੀਡੀਓ ਦੇ ਵਿੱਚ ਨਜ਼ਰ ਨਹੀਂ ਆਉਂਦਾ। ਹੁਣ ਆਪਾਂ ਬਣਾਵਾਂਗੇ ਸਿੱਧੇ ਪਾਸਿਓਂ ਤੀਸਰੀ ਸਿਲਾਈ। ਪਹਿਲਾ ਕੁੰਡਾ ਉਤਾਰ ਲੈਣਾ, ਉਸ ਤੋਂ ਬਾਅਦ ਇੱਕ ਕੁੰਡਾ ਫੇਰ ਸਿੱਧਾ ਬਣਾ ਲਾਂਗੇ। ਇਹ ਜਿਹੜਾ ਕੁੰਡਾ ਇਹਨੂੰ ਆਪਾਂ ਵਾਧੂ ਬਣਾ ਰਹੇ ਹਾਂ ਕਿਉਂਕਿ ਇਹਦੇ ਨਾਲ ਫਿਰ ਵਲ ਪਾਉਣਾ ਪਏਗਾ ਤੇ ਇਸ ਲਈ ਜਦੋਂ ਸਿਲਾਈ ਕਰਨੀ ਹੁੰਦੀ ਹੈ ਸਵੈਟਰ ਫਿਰ ਇੱਥੇ ਮੁਸ਼ਕਲ ਆਉਂਦੀ ਹੈ, ਇਸ ਲਈ ਇਹ ਵਾਲਾ ਕੁੰਡਾ ਜਿਹੜਾ ਆਪਾਂ ਐਕਸਟਰਾ ਇੱਥੇ ਰੱਖ ਰਹੇ ਹਾਂ। ਹੁਣ ਇੱਥੇ ਆਪਾਂ ਇਸ ਤਰੀਕੇ ਦੇ ਨਾਲ ਧਾਗਾ ਘੁਮਾ ਕੇ ਇੱਕ ਜਾਲੀ ਪਾ ਲੈਣੀ ਆ। ਜਾਲੀ ਪਾਉਣ ਤੋਂ ਬਾਅਦ ਦੋ ਕੁੰਡੇ ਸਿੱਧੇ ਬਣਾਉਣੇ, ਇੱਕ ਤੇ ਦੋ, ਦੋ ਕੁੰਡੇ ਸਿੱਧੇ ਬਣਾ ਲਏ। ਹੁਣ ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਕਰਨਾ ਵਾ।
ਇਸ ਤਰ੍ਹਾਂ ਉਲਟਾ ਹੀ ਬੁਣਦੇ ਹੋਏ ਤਿੰਨ ਕੁੰਡਿਆਂ ਤੋਂ ਇੱਕ ਕੁੰਡਾ, ਦੋ ਕੁੰਡੇ ਸਿੱਧੇ ਬਣਾ ਲਏ, ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਕਰ ਲਿਆ, ਫਿਰ ਗਾੜੀ ਦੋ ਕੁੰਡੇ ਸਿੱਧੇ, ਇੱਕ ਤੇ ਦੋ। ਇੱਥੇ ਹੁਣ ਆਪਾਂ ਜਾਲੀ ਪਾ ਲੈਣੀ ਆ। ਫਿਰ ਇਹ ਸਾਡਾ 8 ਕੁੰਡਿਆਂ ਦਾ ਡਿਜ਼ਾਈਨ ਬਣ ਗਿਆ। ਅੱਗੇ ਫਿਰ ਇੱਕ ਡਿਜ਼ਾਈਨ ਬਣਾਵਾਂਗੇ। ਵੇਖੋ, ਇੱਕ ਕੁੰਡਾ ਸਿੱਧਾ, ਜਿਸ ਤਰ੍ਹਾਂ ਆਪਾਂ ਇੱਧਰ ਇੱਕ ਕੁੰਡਾ ਪਹਿਲਾਂ ਸਿੱਧਾ ਬਣਾਇਆ ਸੀ, ਇੱਕ ਕੁੰਡਾ ਸਿੱਧਾ, ਫਿਰ ਜਾਲੀ ਪਾਵਾਂਗੇ, ਦੋ ਕੁੰਡੇ ਉਲਟੇ, ਇੱਕ ਤੇ ਦੋ, ਫਿਰ ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਕਰ ਲੈਣਾ, ਫਿਰ ਦੋ ਕੁੰਡੇ ਉਲਟੇ। ਇੱਥੇ ਸਾਡਾ ਕੋਈ ਵੀ ਕੁੰਡਾ ਘਟਦਾ ਵੱਧਦਾ ਨਹੀਂ ਹੈ। ਜਿਹੜੇ ਇੱਥੇ ਆਪਾਂ ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਕੀਤਾ ਹੈ, ਉਹ ਇੱਕ ਵਾਲ ਇੱਧਰ ਪੈ ਗਿਆ ਤੇ ਇੱਕ ਹੀ ਹੁਣ ਇੱਧਰ ਪੈ ਜਾਏਗਾ। ਇੱਥੇ ਆਪਾਂ ਫੇਰ ਇਸ ਤਰੀਕੇ ਦੇ ਨਾਲ ਜਾਲੀ ਪਾ ਲੈਣੀ ਆ ਤੇ ਇੱਕ ਕੁੰਡਾ ਸਿੱਧਾ ਬਣਾ ਲੈਣਾ ਤੇ ਲਾਸਟ ਵਾਲਾ ਕੁੰਡਾ ਵੀ ਇਹ ਕੁੰਡਾ ਵਾਧੂ ਆ, ਇਹਨੂੰ ਆਪਾਂ ਘਟਾ ਦਿੰਨੇ ਆ, ਦੋ ਤੋਂ ਇੱਕ ਕਰ ਦਾਂਗੇ। ਲਾਸਟ ਵਾਲਾ ਵੀ ਸਾਡਾ ਇਸ ਤਰ੍ਹਾਂ ਸਿੱਧਾ ਹੀ ਬਣ ਜਾਣਾ। ਤੀਸਰੀ ਸਿਲਾਈ ਬਣ ਗਈ ਆ। ਹੁਣ ਚੌਥੀ ਸਿਲਾਈ ਵੇਖੋ, ਪਹਿਲਾ ਕੁੰਡਾ ਉਤਾਰ ਲਿਆ, ਬਾਕੀ ਸਾਰੇ ਕੁੰਡੇ ਜਿਹੜੇ ਆਪਾਂ ਉਲਟੇ ਉਲਟੇ ਬਣਾ ਲੈਣੇ ਆ। ਸਾਰੇ ਹੀ ਕੁੰਡੇ ਆਪਾਂ ਚੌਥੀ ਸਿਲਾਈ ਦੇ ਵਿੱਚ ਉਲਟੇ ਉਲਟੇ ਬਣਾ ਲੈਣੇ ਆ। ਬਹੁਤ ਹੀ ਸਿੰਪਲ ਤੇ ਸੌਖਾ ਡਿਜ਼ਾਈਨ ਆ ਤੇ ਬਣਿਆ ਹੋਇਆ ਬਹੁਤ ਸੋਹਣਾ ਲੱਗਦਾ ਹੈ। ਤੁਸੀਂ ਇਸ ਨੂੰ ਕਿਸੇ ਵੀ ਕਲਰ ਤੇ ਬਣਾਓਗੇ ਤੇ ਬਹੁਤ ਹੀ ਸੋਹਣਾ ਲੱਗੇਗਾ। ਲਾਈਟ ਤੇ ਡਾਰਕ ਤੇ ਹਰ ਰੰਗ ਤੇ ਪੈ ਜਾਏਗਾ। ਜੇ ਤੁਸੀਂ ਚਾਹੋ ਤੇ ਇਸ ਡਿਜ਼ਾਈਨ ਨੂੰ ਕਾਲੇ ਰੰਗ ਤੇ ਵੀ ਪਾ ਸਕਦੇ ਜੀ, ਕਿਉਂਕਿ ਬਹੁਤ ਹੀ ਸੌਖਾ ਡਿਜ਼ਾਈਨ ਹੈ। ਉਲਟੀਆਂ ਸਿੱਧੀਆਂ ਸਿਲਾਈਆਂ ਹੀ ਆ, ਨਾ ਕੋਈ ਕੁੰਡਾ ਉਲਟਾਉਣਾ ਹੈ, ਨਾ ਹੀ ਕੋਈ ਲਾਹੁਣਾ ਪੈਣਾ ਹੈ। ਬਸ ਸਿੰਪਲ ਆਪਾਂ ਬੁਣਦੇ ਜਾਣਾ ਹੈ ਤੇ ਡਿਜ਼ਾਈਨ ਸਾਡਾ ਜਿਹੜਾ ਬਣਦੇ ਜਾਣਾ। ਇਹ ਚਾਰ ਸਿਲਾਈਆਂ ਬਣ ਗਈਆਂ। ਚਾਰ ਸਿਲਾਈਆਂ ਬਣਨ ਤੋਂ ਬਾਅਦ ਡਿਜ਼ਾਈਨ ਜਿਹੜਾ ਬਹੁਤਾ ਨਜ਼ਰ ਨਹੀਂ ਆ ਰਿਹਾ, ਇਸ ਲਈ ਮੈਂ ਥੋੜ੍ਹਾ ਜਿਹਾ ਹੋਰ ਬਣਾ ਕੇ ਰੈਡੀ ਕੀਤਾ ਹੈ, ਉਹ ਤੁਹਾਨੂੰ ਦਿਖਾਉਂਦੀ ਹਾਂ। ਇਹ ਵੇਖੋ, ਇਹੀ ਚਾਰ ਸਿਲਾਈਆਂ ਜਦੋਂ ਅਸੀਂ ਬਾਰ-ਬਾਰ ਰਿਪੀਟ ਕਰਦੇ ਜਾਂਦੇ ਹਾਂ ਤੇ ਡਿਜ਼ਾਈਨ ਸਾਡਾ ਜਿਹੜਾ ਇਸ ਤਰੀਕੇ ਦੇ ਨਾਲ ਬਣਦਾ ਜਾਂਦਾ ਹੈ। ਇਹ ਵੇਖੋ, ਨੀਚੇ ਥੋੜ੍ਹੇ ਥੋੜ੍ਹੇ ਕਟਾਂ ਵੀ ਬਣ ਜਾਂਦੇ ਆ। ਜੇਕਰ ਮੋਟੇ ਕੁੰਡੇ ਪਾਏ ਹੋਣ ਤੇ ਨੀਚੇ ਕਟਾਂ ਜਿਹੜੇ ਉਹ ਬਣ ਜਾਂਦੇ ਆ ਤੇ ਤੁਹਾਨੂੰ ਬਾਰਡਰ ਬਣਾਉਣ ਦੀ ਜ਼ਰੂਰਤ ਨਹੀਂ ਪੈਂਦੀ। ਤੇ ਇਸੇ ਤਰ੍ਹਾਂ ਅੱਗੇ ਤੋਂ ਅੱਗੇ ਇਹੀ ਚਾਰ ਸਿਲਾਈਆਂ ਅਸੀਂ ਬਾਰ-ਬਾਰ ਰਿਪੀਟ ਕਰਦੇ ਜਾਣਾ ਹੈ ਤੇ ਡਿਜ਼ਾਈਨ ਸਾਡਾ ਜਿਹੜਾ ਬਣ ਕੇ ਤੇ ਰੈਡੀ ਹੁੰਦਾ ਜਾਣਾ ਹੈ। ਜੇਕਰ ਤੁਹਾਨੂੰ ਡਿਜ਼ਾਈਨ ਪਸੰਦ ਆਇਆ ਹੈ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਵਿੱਚ ਕਿਸੇ ਨਵੇਂ ਡਿਜ਼ਾਈਨ ਦੇ ਨਾਲ। ਐਂਡ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।